ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel ਕਿਸਾਨ ਪਸ਼ੂ ਪਾਲਕ ਤੇ। ਮੈਂ ਤੁਹਾਡਾ ਆਪਣਾ ਗੁਰੀ। ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਲੱਗਿਆ ਘੰਟੀ ਦਾ ਬਟਨ ਦਬਾ ਲਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜਿਹੜੇ ਵੀਰ ਆਪਣੇ ਨਾਲ ਫੇਸਬੁੱਕ ਤੇ ਐਡ ਹੋਣਾ ਚਾਹੁੰਦੇ ਨੇ, ਕਿਸਾਨ ਪਸ਼ੂ ਪਾਲਕ ਦੇ ਨਾਮ ਤੇ ਫੇਸਬੁੱਕ ਤੇ ਆਪਣਾ ਪੇਜ ਬਣਿਆ ਹੋਇਆ, ਪੇਜ ਨੂੰ ਲਾਈਕ ਕਰੋ ਦੋਸਤੋ, ਫੋਲੋ ਕਰੋ। ਅੱਜ ਆਪਾਂ ਪਹੁੰਚੇ ਹੋਏ ਹਾਂ ਦੋਸਤੋ ਲੌਂਗੋਵਾਲ ਬੱਕਰਾ ਮੰਡੀ ਤੇ, ਜਿਹੜੀ ਮਹੀਨੇ 'ਚ ਦੋ ਵਾਰ 13 ਤੇ 26 ਤਰੀਕ ਨੂੰ ਲੱਗਦੀ ਹੈ। ਅਕਸਰ ਦੋਸਤੋ ਤੁਸੀਂ ਆਪਣੇ ਚੈਨਲ ਤੇ ਮੱਝਾਂ ਤੇ ਗਾਵਾਂ ਦੀਆਂ ਵੀਡੀਓ ਦੇਖਦੇ ਆਏ ਹੋ। ਪਹਿਲੀ ਵਾਰ ਅੱਜ ਆਪਾਂ ਬੱਕਰੀਆਂ ਦੀ ਵੀਡੀਓ ਬਣਾਉਣ ਲੱਗਿਆਂਗੇ ਤੇ ਅਗਲੀ ਗੱਲਬਾਤ ਬਾਈ ਨਾਲ ਕਰਾਉਣੇ ਆ। ਸਾਹਮਣੇ ਵੀਡੀਓ 'ਚ ਤੁਹਾਨੂੰ ਬੋਕ ਨਜ਼ਰ ਆ ਰਿਹਾ, ਇੱਕ ਵਾਰ ਦੇਖ ਲਓ ਤੇ ਬਾਕੀ ਬਾਈ ਨਾਲ ਗੱਲਬਾਤ ਕਰਾ ਦਿੰਦੇ ਹਾਂ ਤੁਹਾਡੀ। ਬਾਈ ਸਤਿ ਸ੍ਰੀ ਅਕਾਲ।
ਸ੍ਰੀ ਅਕਾਲ ਵੀਰੇ।
ਨਾਮ ਕੀ ਆ ਬਾਈ?
ਬਲਜਿੰਦਰ ਵੀਰੇ।
ਪਿੰਡ ਕਿਹੜਾ ਬਾਈ?
ਕਲਾਰਾ ਵੀਰੇ।
ਕਲਾਰਾਂ। ਇਹ ਬੱਕਰੇ ਦੀ ਉਮਰ ਕਿੰਨੀ ਆ ਬਾਈ?
3 ਸਾਲ ਦਾ ਵੀਰੇ।
3 ਸਾਲ ਦਾ। ਇਹ ਦੰਦਾਂ 'ਚ ਪੂਰਾ ਹੋ ਗਿਆ ਬਾਈ?
ਪੂਰਾ ਹੋ ਗਿਆ ਵੀਰੇ।
ਪੂਰਾ ਜੀ,
ਹਾਈਟ ਕਿੰਨੀ ਕੁ ਹੋਊਗੀ ਇਹਦੀ ਵੀਰੇ?
ਇਹਦੀ ਹਾਈਟ ਕਿੰਨੀ ਹੋਊ?
42 ਦੇ ਗੇੜ ਗੂੜ ਹੈਗੀ।
ਆਂਡੂ ਆ ਕਿ ਇਹ ਬੋਕ ਰੱਖਿਆ ਬਰੀਡਰ?
ਬੋਕ ਆ ਵੀਰੇ, ਬੋਕ।
ਠੀਕ। ਕੀ ਮੁੱਲ ਮੰਗਦੇ ਬਾਈ ਇਹਦਾ?
50,000 ਰੁਪਏ ਵੀਰੇ।
ਲੱਗਿਆ ਕੁਛ?
ਲੱਗੀ ਜਾਂਦਾ ਵੀਰੇ, ਆਈ ਜਾਂਦਾ।
ਕੀ ਕੁਛ ਲੱਗਿਆ?
ਅਰੇ ਕੁਛ ਨਹੀਂ ਲੱਗਿਆ, ਵਾ ਮੰਗ ਕੇ ਪੁੱਛ ਕੇ ਬਸ ਮੁੜ ਜਾਂਦਾ।
ਕਿੱਥੋਂ ਤੱਕ ਛੱਡਣਾ?
ਦੇਖ ਕੇ ਛੱਡ ਦਾਂਗੇ, ਕਿੱਥੇ ਬਣ ਗਿਆ।
ਫਿਰ ਵੀ ਆਈਡੀਆ ਕੋਈ?
40 ਚੁਲੀ ਛੱਡ ਦਾਂਗੇ।
ਨੰਬਰ ਬੋਲ ਦੇ ਆਪਣਾ।
ਨੰਬਰ ਵੀ 9855574286।
ਦੱਬ ਕੇ ਬੋਲਦੇ।
ਕੇਰਾਂ ਹੋਰ ਬੋਲ ਦੇ, ਦੱਬ ਕੇ ਬੋਲ ਮਾੜਾ ਜਿਹਾ।
9855574286 ਵੀਰੇ।
ਦੱਬ ਕੇ ਬੋਲ ਐਨ ਗੜਕੇ ਨਾ, ਰੋਟੀ ਰੂਟੀ ਖਾ ਕੇ ਨਹੀਂ ਆਇਆ ਯਾਰ।
ਮੇਰੇ ਮਗਰ ਬੋਲ ਜਿਵੇਂ
ਬਰਾੜ ਸਾਹਿਬ, ਇਹਨੂੰ ਕਾਇਮ ਕਰੋ ਮੁੰਡੇ ਨੂੰ ਮਾੜਾ ਜਿਹਾ।
ਨਹੀਂ, ਮੁੰਡਾ ਕਾਇਮ ਹੈ, ਅਸਲ 'ਚ ਥੋੜਾ ਜਿਹਾ ਹਲੇ ਸਵੇਰ ਹੈ ਨਾ।
ਸਵੇਰਾ ਕਿੱਥੇ, ਹੁਣ ਤਾਂ ਢਲ ਚੱਲੀ ਸ਼ਾਮ।
ਮੁੰਡਾ ਜੀ ਸਬਜ਼ੀ ਵੇਚਦਾ ਇਹ।
ਹੈ ਬਾਪੂ?
ਮੁੰਡਾ ਇਹ ਸਬਜ਼ੀ ਵੇਚਦਾ ਮੁੰਡਾ।
ਅੱਛਾ।
ਮੱਤ ਵਾਲੇ ਹਜੇ ਖੁੱਲਿਆ ਨਹੀਂ ਹੈਗਾ ਮੇਰੇ ਵਾਂਗੂ, ਜਿਵੇਂ ਮੈਂ ਖੁੱਲਿਆ ਹੋਇਆ।
ਅਸੀਂ ਤਾਂ ਨਹੀਂ, ਆਪਣੇ ਚੈਨਲ ਤੇ ਮੱਝਾਂ ਗਾਵਾਂ ਦੇ ਵੀਡੀਓ ਆਉਂਦੀਆਂ ਨੇ ਅਕਸਰ ਹੀ।
100 ਰੁਪਏ ਚੱਪਿਆ ਹੋਇਆ ਮੇਰਾ ਤਾਂ। ਹਾਂਜੀ।
ਬੱਕਰਿਆਂ ਦੀ ਆਪਾਂ ਪਹਿਲੀ ਵਾਰ ਪਾਉਣ ਆਏਗੇ ਇੱਥੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਲਲਕਾਰੇ ਤਾਂ ਆਪਾਂ ਮਾਰੀ ਜਾਂਦੇ ਦਾ ਬਾਈ ਫੇਰ ਵੀ ਬੱਕਰਾ ਲਈ ਖੜਾ, ਜਮੀ ਨਹੀਂ ਬੋਲਦਾ।
ਇਹ ਜੀ ਤਾਂ ਨਹੀਂ ਬੋਲਦਾ ਹੈਗਾ, ਸਬਜ਼ੀ ਵੇਚਦਾ, ਥੋੜਾ ਜਿਹਾ ਬੁੜੀਆਂ ਨਾਲ ਜ਼ਿਆਦਾ ਬੋਲਦਾ ਇਹ।
ਸਬਜ਼ੀ ਵਾਲਾ ਦਾ ਬਾਪੂ ਊਈਂ ਉੱਚੀ, ਸਬਜ਼ੀ ਵਾਲਾ ਦਾ ਊਈਂ ਉੱਚੀ ਬੋਲਦਾ ਹੁੰਦਾ।
ਅਸਲੀ ਗੱਲ ਇਹ ਹੈ। ਖੁੱਲਿਆ ਹੋਇਆ ਨਹੀਂ ਹੈ ਜੀ ਉਹਨਾਂ ਜਿੰਨਾ ਮੈਂ ਖੁੱਲਿਆ ਹੋਇਆ।
ਬੁੜੀਆਂ ਨਾਲ ਤਾਂ ਜ਼ਿਆਦਾ
ਫੱਟੇ ਚੱਕ ਦੇਣਾ ਜਦੋਂ ਮੇਲੇ ਦੇ ਵਗ ਜਾਣਾ।
ਆਪਾਂ ਕੀ ਕੰਮ ਕਾਰ ਕਰਦੇ ਆ ਜੀ?
ਆਪਾਂ ਜੀ ਆਪਣੇ ਹੀ ਬੱਕਰੇ ਜੀ, ਅਸਲ ਦੇ ਵਿੱਚ ਇਹ ਮੁੰਡੇ ਹੀ ਨੇ ਮੇਰੇ।
ਅੱਛਾ।
ਹਾਂਜੀ।
ਤੁਹਾਡੇ ਬੇਟੇ ਨੇ ਜੀ?
ਹਾਂਜੀ, ਹਾਂ, ਹਾਂ।
ਬੱਕਰਾ ਦਾ ਬੜਾ ਕਾਇਮ ਤਿਆਰ ਕਰਿਆ ਹੋਇਆ ਬਾਪੂ।
ਇਹ ਥੋੜਾ ਜਿਹਾ ਜੀ ਝੜ ਦੇ ਵਿੱਚ ਆ ਗਿਆ ਐਤਕੀ, ਝੜ ਹੋ ਗਿਆ ਲੰਬਾ। ਇਹ ਲੰਬੇ ਝੜ ਦੇ ਕਾਰਨ ਜਿੰਨਾ ਜਿੰਨਾ ਆਪਣੀ ਮੰਡੀ 'ਚ ਮਾਲ ਖੜਾ ਹੈ, ਇਹ ਇਸੇ ਲਈ ਜੀ, ਮਤਲਬ ਜੋ ਵੀ ਕੁਛ ਆਪਾਂ ਮਰਜ਼ੀ ਪਾਈ ਜਾਈਏ, ਜਦੋਂ ਝੜ ਹੋ ਜਾਂਦਾ ਹੈ, ਇਹ ਝੜ ਨੂੰ ਜੀ ਇਹ ਜਾਨਵਰ ਜ਼ਿਆਦਾ ਮੰਨਦਾ ਹੈ।
ਹਾਂਜੀ। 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 ਠੀਕ ਹੈ ਜੀ।
ਇਹ ਇਸੇ ਕਾਰਨ ਲਿੱਸਾ ਜੀ ਬੱਕਰਾ।
ਠੀਕ ਹੈ ਜੀ।
ਹਾਂ।
ਬਾਕੀ ਇਹਦੀ ਖੁਰਾਕ ਕੀ ਹੈ ਜੀ?
ਬਾਕੀ ਖੁਰਾਕ ਤਾਂ ਜੀ ਇਹ ਜ਼ਿਆਦਾ ਮਾਲ ਨਾਲ ਹੀ ਜਾਂਦਾ ਜੀ। ਘਰ ਤਾਂ ਤੁਹਾਨੂੰ ਪਤਾ ਫਿਰ ਜਦੋਂ ਜ਼ਿਆਦਾ ਮਾਲ 'ਚ ਪਸ਼ੂ ਹੁੰਦਾ ਹੈ, ਉਦੋਂ ਫਿਰ ਸੇਵਾ ਨਹੀਂ ਹੁੰਦੀ ਹੈਗੀ।
ਹਾਂਜੀ।
ਜਿਹੜੇ ਅਸੀਂ ਇੱਕ ਦੋ ਪਸ਼ੂ ਰੱਖਦੇ ਹਾਂ, ਉਹਦੀ ਸੇਵਾ ਘਰ ਖੜੇ ਅਸੀਂ ਦਾਣੇ ਡੱਬੇ ਪਾ ਦਿੰਦੇ ਹਾਂ।
ਹਾਂਜੀ। ਅੱਛਾ, ਕਿੰਨੇ ਕੁ ਜਾਨਵਰ ਰੱਖਦੇ ਹੋ ਤੁਸੀਂ?
ਅਸੀਂ ਤਕਰੀਬਨ ਜੀ ਸਾਡੇ ਕੋਲ 60-70 ਨਗ ਹੁੰਦੇ ਨੇ।
60-70 ਨਗ?
ਹਾਂ, ਘੱਟ ਤੋਂ ਘੱਟ।
ਕਿੰਨੇ ਕੁ ਸਾਲ ਹੋ ਗਏ ਰੱਖਦੇ ਨੂੰ?
ਸਾਨੂੰ ਜੀ ਤੁਸੀਂ ਪੀੜ੍ਹੀਆਂ ਪੁੱਛੋ ਜੀ।
ਕਿੰਨੀਆਂ ਪੀੜ੍ਹੀਆਂ ਹੋ ਗਈਆਂ, ਦੱਸੋ ਫਿਰ।
ਮੈਂ ਇੱਕ ਮਿੰਟ ਵੀ ਹੱਸਣਾ ਨਹੀਂ ਹੈ।
ਨਹੀਂ ਬਾਈ, ਸੀਰੀਅਸ ਆ ਮੈਟਰ।
ਇਹ ਕੰਮ ਦੀਆਂ ਗੱਲਾਂ ਨੇ, ਕੰਮ ਦੀਆਂ ਗੱਲਾਂ ਨੇ, ਇਹ ਤੁਹਾਡੇ ਨੋਟ ਹੋਣਗੀਆਂ, ਇਹਨੂੰ ਤੁਸੀਂ ਵਰਤੋਗੇ, ਵਰਤੋਗੇ ਤੁਸੀਂ।
ਹਾਂਜੀ
ਇੰਟਰਵਿਊ ਦੇ ਦਿਓ। ਪਹਿਲਾਂ ਤੁਸੀਂ ਮੇਰੀ ਗੱਲ ਸੁਣੋ ਜੀ।
ਹਾਂਜੀ।
ਮੈਂ ਉਸ ਵਕਤ ਦਾ ਪਾਲੀਆਂ ਜਿਸ ਵਕਤ ਦੇ ਵਿੱਚ 5 ਰੁਪਏ ਕਿਲੋ ਮੀਟ ਸੀ।
ਅੱਛਾ ਜੀ।
1967 ਦੇ 66 ਦੇ ਵਿੱਚ ਸੀ।
ਬਾਹਲਾ ਟਾਈਮ ਹੋ ਗਿਆ ਜੀ, ਹੁਣ ਤਾਂ ਫਿਰ 550 ਤੇ ਆ ਗਿਆ 5 ਤੋਂ।
ਬਾਹਲਾ ਟਾਈਮ ਹੋ ਗਿਆ ਜੀ। ਹਾਂਜੀ, ਅੱਛਾ ਜੀ, ਹੁਣ ਅਸੀਂ ਸਾਡੇ ਬਾਬੇ ਨਾਲ ਵੀ ਮਾਲ ਚਾਰਿਆ, ਸਾਡੇ ਬਾਪੂ ਜੀ ਉਹਨਾਂ ਨਾਲ, ਭਾਈਆਂ ਨਾਲ, ਹੁਣ ਸਾਡੇ ਪੁੱਤਾਂ ਨਾਲ, ਸਾਡੇ ਪੋਤਿਆਂ ਦੇ ਵਿੱਚ ਆ ਕੇ ਇਹ ਨਫ਼ਰਤ ਕਰਨ ਲੱਗ ਗਏ ਹੁਣ ਬੱਕਰੀਆਂ।
ਅੱਛਾ ਜੀ। ਠੀਕ ਹੈ ਜੀ, ਠੀਕ ਹੈ ਜੀ। ਹਾਂਜੀ।
ਤੁਹਾਨੂੰ ਪਤਾ ਹੀ ਆ ਅੱਜ ਕੱਲ੍ਹ ਦੇ ਹਾਲਾਤਾਂ ਦਾ।
ਨਹੀਂ, ਆਪਣੇ ਏਰੀਆ 'ਚ ਹੀ ਹੋਊਗੀ ਜੀ ਨਫ਼ਰਤ, ਬਾਕੀ ਬਾਹਰ ਮੈਂ ਗਿਆ ਕਈ ਜਗ੍ਹਾ ਤੇ ਮੱਝਾਂ ਗਾਵਾਂ ਦੇ ਵੀਡੀਓ ਦੂਰ ਜਾਂਦੇ ਹਾਂ ਸ਼ੂਟ ਕਰਨ, ਇਹਨਾਂ ਦੀ ਡਿਮਾਂਡ ਤਾਂ ਹੁਣ ਬਹੁਤ ਜ਼ਿਆਦਾ ਹੋ ਗਈ ਜੀ।
ਇਹਦਾ ਜਵਾਬ ਸੁਣੋ ਜੀ, ਇਹ ਇਸੇ ਗੱਲ ਦਾ ਜਿਹੜੀ ਹੁਣ ਤੁਸੀਂ ਸਾਨੂੰ ਕਹੀ ਹੈ, ਇਹ ਜਿਹੜੀ ਮੈਂ ਤੁਹਾਨੂੰ ਗੱਲ ਕਹੀ ਹੈ ਵੀ ਸਾਡੇ ਬੱਚੇ ਤੋਂ ਨਫ਼ਰਤ ਕਰਨ ਲੱਗ ਗਏ, ਇਹ ਥੋੜ੍ਹੇ ਜਿਹੇ ਪੜ੍ਹ ਲਿਖ ਗਏ ਜੀ।
ਹਾਂਜੀ ਹਾਂਜੀ
ਅਸੀਂ ਤਾਂ ਅਨਪੜ੍ਹ ਤੇ ਜੀ, ਅਸੀਂ ਤਾਂ ਮੇਟਾਂ ਨਾਲ ਵੀ ਡੰਡੇ ਖਾਈ ਗਏ ਆ, ਜ਼ਿਮੀਂਦਾਰਾਂ ਤੋਂ ਵੀ ਖਾਈ ਗਏ ਆ।
ਹਾਂਜੀ ਹਾਂਜੀ। ਜ਼ਿਆਦਾ ਪੜ੍ਹ ਲਿਖ ਗਏ ਜੀ। ਠੀਕ ਹੈ ਜੀ।
ਇਹ ਜੋ ਮਤਲਬ ਇਹ ਕੰਮ ਹੈ, ਹੁਣ ਜਦੋਂ ਅਸੀਂ ਜੰਗਲਾਤ ਦੇ ਵਿੱਚ ਮਤਲਬ ਮਹੀਨਾ ਦੇ ਕੇ ਅਸੀਂ ਅਫਸਰ ਦੇ ਗੋਡੀਂ ਹੱਥ ਲਾਉਂਦੇ ਆ, ਸਾਡੇ ਮੁੰਡੇ ਜਾਂ ਸਾਡੇ ਪੋਤੇ ਜਦ ਕੋਲੇ ਖੜੇ ਹੁੰਦੇ ਨੇ, ਇਹ ਉਸ ਗੱਲ ਦੀ ਮਤਲਬ ਨਫ਼ਰਤ ਕਰਦੇ ਨੇ।
ਹਾਂਜੀ। ਅੱਛਾ ਜੀ। ਹਾਂਜੀ।
ਸ਼ਰਮ ਮੰਨਦੇ ਨੇ, ਸ਼ਰਮ
ਅੱਛਾ ਜੀ।
ਹਾਂ, ਉਹ ਨਫ਼ਰਤ ਦੇ ਕਾਰਨ ਜੀ ਸਾਡੇ ਘਰੋਂ ਇਹਨਾਂ ਨੇ ਮਤਲਬ ਮਾਲ ਕੱਢਤੇ।
ਮੰਨੋ।
ਨਹੀਂ ਬਾਪੂ ਜੀ, ਮੈਂ ਤਾਂ ਜਿੰਨਾ ਮਤਲਬ ਜਾਣਕਾਰੀ ਰੱਖੀ ਆ ਜੀ ਇਹਦੇ ਬਾਰੇ ਮੈਂ ਮੇਰੇ ਕਿਸੇ ਦੋਸਤ ਨਾਲ ਯੂਪੀ ਵੀ ਗਿਆ ਸੀ, ਜਿੱਥੇ ਇਹਨਾਂ ਦੀ ਟ੍ਰੇਨਿੰਗ ਲੱਗਦੀ ਆ ਯੂਪੀ ਦੇ ਵਿੱਚ, CIRG ਇਹਨਾਂ ਦੀ ਇੱਕ ਯੂਨੀਵਰਸਿਟੀ ਆ ਜਾਂਦੀ ਆ ਉੱਥੇ ਮਥੁਰਾ ਦੇ ਵਿੱਚ।
ਪਾਲੀ ਅਸੀਂ ਪੁਰਾਣੇ, ਸਾਡੇ ਅੱਜ ਤੱਕ ਵੀ ਸਾਡੇ ਕੋਲੇ ਮਾਲ ਹੈਗਾ।
ਉੱਥੇ ਮੈਂ ਤਾਂ ਦੇਖੇ ਨੇ ਜੀ, ਜਿਵੇਂ ਕੋਈ ਰਿਟਾਇਰ ਫੌਜੀ ਆ ਗਿਆ ਜਾਂ ਬੈਂਕ ਮੈਨੇਜਰ ਆ ਗਿਆ, ਕੋਈ ਆਪਣਾ ਬੰਦਿਆਂ ਦਾ ਡਾਕਟਰ ਆ ਗਿਆ, ਵੀ ਕਾਫੀ ਪੜ੍ਹੇ ਲਿਖੇ ਲੋਕ ਉੱਥੇ ਇਹਦੀ ਟ੍ਰੇਨਿੰਗ ਲੈਣ ਆਏ ਨੇ ਜੀ। ਮਤਲਬ ਪੜ੍ਹੇ ਲਿਖਣ ਵਾਲੀ ਤਾਂ ਇਹਦੇ ਵਿੱਚ ਕੋਈ ਗੱਲ ਨਹੀਂ, ਬੱਚੇ ਕਈ ਵਾਰ ਵੈਸੇ ਹੀ ਕਰ ਜਾਂਦੇ ਨੇ ਜੀ। ਇਹਦਾ ਰੁਝਾਨ ਤਾਂ ਅੱਜ ਕੱਲ੍ਹ ਨੌਜਵਾਨਾਂ ਦੇ ਵਿੱਚ ਬਹੁਤ ਜ਼ਿਆਦਾ ਵੱਧ ਗਿਆ ਜੀ।
ਇੱਕ ਮਿੰਟ ਜੀ, ਜਿਹੜੇ ਅਸੀਂ ਮਤਲਬ ਬਗੈਰ ਪਾਲੀ ਤੋਂ ਅਸੀਂ ਮਾਲ ਕਰ ਲੈਂਦੇ ਆ, ਅਸੀਂ ਪਸ਼ੂ ਲੈ ਲਏ, ਬੱਕਰੀਆਂ ਲੈ ਲਈਆਂ, ਜਾਂ ਅਸੀਂ ਮਤਲਬ ਲੇਲੇ ਲੈ ਲਏ, ਜਾਂ ਬਲੈਤਨਾ ਗਾਈਆਂ ਲੈ ਲਈਆਂ, ਜਾਂ ਘੋੜੀਆਂ ਲੈ ਲਈਆਂ, ਐਨੇ ਗੱਲ ਦਾ ਮੈਥੋਂ ਸਿਆਣੇ ਬੰਦੇ ਖੜੇ ਨੇ ਉਰੇ, ਮੈਥੋਂ ਸਿਆਣੇ ਖੜੇ ਨੇ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਹਰ ਗੱਲ ਨੌਲੇਜ ਤੋਂ ਬਗੈਰ ਨਹੀਂ ਕਾਕੇ ਹੁੰਦੀ ਹੈ, ਨੌਲੇਜ ਹੋਣੀ ਚਾਹੀਦੀ ਹੈਗੀ।
ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਮੇਰੇ ਪਿੰਡ ਦੇ ਪਾਲੀ ਖੜੇ ਨੇ ਇਹ ਆਹ ਇਕੱਠ ਦੇ ਵਿੱਚ, ਮੈਂ ਇਹਨਾਂ ਨੂੰ ਦੱਸਦਾ ਹੁੰਦਾ, ਜਿੰਨੇ ਕਿ ਮੈਨੂੰ ਔੜਦੇ, ਜਿੰਨੇ ਕਿ ਮੈਨੂੰ ਬਖਸ਼ਿਸ਼ ਹੈ ਮੇਰੇ ਮਹਾਰਾਜ ਦੀ, ਉਹ ਨਹੀਂ ਕਰ ਸਕਦੇ ਆਪਾਂ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਮੇਰੀ ਮੰਨਦੇ ਵੀ ਨੇ, ਮੈਂ ਇਹਨਾਂ ਨੂੰ ਦੱਸਦਾ ਵੀ ਆ। ਉਹ ਬੰਦਾ ਮੇਰੇ ਤੋਂ ਵੱਡਾ ਖੜਾ, 2-3 ਸਾਲ ਵੱਡਾ, ਮੇਰੇ ਬਾਬਿਆਂ ਥੋਂ ਲੱਗਦਾ।
ਠੀਕ ਹੈ ਜੀ। ਠੀਕ ਹੈ ਜੀ।
ਮੈਂ ਇਹਨੂੰ ਵੀ ਦੱਸਦਾ ਹੁੰਦਾ ਵੀ ਬਾਬਾ ਜੀ ਇਸ ਤਰ੍ਹਾਂ ਗੱਲ ਨਹੀਂ ਹੈ, ਐ ਹੋਊਗੀ।
ਠੀਕ ਹੈ ਜੀ। ਠੀਕ ਹੈ ਜੀ। ਬਾਕੀ ਜਿਹੜੇ ਨਵੇਂ ਨਵੇਂ ਬੰਦੇ ਰੱਖਣਾ ਚਾਹੁੰਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਪਾਲੀ ਇਹ ਵੀ ਪੁਰਾਣਾ ਹੈ। ਉਹਨਾਂ ਨੂੰ ਜੀ ਪਹਿਲੀ ਗੱਲ ਉਹਦਾ ਕੋਰਸ ਹੋਣਾ ਚਾਹੀਦਾ ਥੋੜਾ ਬਹੁਤਾ।
ਅੱਛਾ ਜੀ।
ਜਿਹੜੇ ਬੰਦੇ ਫਾਰਮ ਕਰਦੇ ਨੇ ਜਾਂ ਜਿਹਨੇ 10 ਪਸ਼ੂ ਖਰੀਦ ਲਏ, ਉਹਨੂੰ ਬਿਲਕੁਲ ਮਤਲਬ ਪਾਲੀ ਤੋਂ ਨੌਲੇਜ ਲੈਣੀ ਚਾਹੀਦੀ ਹੈ, ਉਹ ਫੇਰ ਪਾਸ ਹੋ ਸਕਦਾ।
ਹਾਂਜੀ ਹਾਂਜੀ। ਅੱਛਾ ਜੀ।
ਨਹੀਂ ਉਹ ਫਾਰਮ ਬਿਲਕੁਲ ਮੇਰੀ ਗਾਰੰਟੀ ਹੈ, ਮੈਂ ਲਿਖ ਕੇ ਦਿੰਦਾ, ਐਨੇ ਬੰਦਾ ਖੜ ਕੇ ਬੋਲਦਾ, ਫਾਰਮ ਉਹ ਪਾਸ ਨਹੀਂ ਹੋਊਗਾ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਕਿਉਂ? ਉਹਨਾਂ ਨੂੰ ਨੌਲੇਜ ਨਹੀਂ ਹੈਗੀ।
ਅੱਛਾ ਜੀ।
ਜੇ ਉਹਨਾਂ ਨੂੰ ਨੌਲੇਜ ਹੋਊਗੀ ਤਾਂ ਮਤਲਬ ਉਹ ਫਾਰਮ ਪਾਸ ਹੋਊਗਾ, ਨਹੀਂ ਫਾਰਮ ਨਹੀਂ ਪਾਸ ਹੁੰਦਾ ਹੈ, ਮੇਰੀ ਗਰੰਟਡ ਹੈ ਇਹ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹੁਣ ਤੁਸੀਂ ਮੇਰਾ ਪਿੰਡ ਪੁੱਛੋ,
ਪਿੰਡ ਦਾ ਦੱਸੋ ਜੀ ਤੁਸੀਂ ਕਿਹੜਾ ਹੈ?
ਪਿੰਡ ਮੇਰਾ ਜੀ ਤੁੰਗਾ ਪਿੰਡ ਹੈ।
ਅੱਛਾ ਜੀ।
ਪ੍ਰੀਤਮ ਸਿੰਘ ਮੇਰਾ ਨਾਂ ਹੈ।
ਠੀਕ ਹੈ ਜੀ।
ਅੱਜ ਤਾਂ ਮੇਰੀ ਘੱਟ ਖਾਧੀ ਹੋਈ, ਜੇ ਕਿਤੇ ਹੋਰ ਖਾਧੀ ਹੁੰਦੀ ਨਾ, ਮੈਂ ਨਾ ਧਰਤੀ ਪੱਟ ਦੇਣਾ ਹੁੰਦਾ। ਜਿਆਦੇ ਗੱਲ ਤਾਂ ਕੀ ਫਾਇਦਾ।
ਫਿਰ ਐਂ ਕਰ ਬਾਪੂ, ਨੰਬਰ ਬੋਲ ਦੇ ਆਪਣਾ।
ਨੰਬਰ ਦਾ ਜੀ ਮੈਂ ਰੱਖਦਾ, ਮੈਂ ਕਿਹੜਾ ਤੀਵੇਂ ਨਾਲ ਗੱਲਾਂ ਕਰਨੀਆਂ ਨੇ।
ਅੱਛਾ ਜੀ।
ਹੋਰ ਹੁਣ ਮੈਂ ਤਾਂ ਪਾਲੀਆਂ ਨਾਲ ਗੱਲਾਂ ਕਰਦਾ ਜੀ, ਪਾਲੀ ਮੇਰੇ ਕੋਲ ਆਪ ਹੀ ਆ ਜਾਂਦੇ ਨੇ।
ਅੱਛਾ, ਫਿਰ ਉਹ ਬਾਈ ਦਾ ਨੰਬਰ ਹੀ ਲਾ ਦਾਂਗੇ, ਜੇ ਕਿਸੇ ਨੂੰ ਕੋਈ ਜਾਣਕਾਰੀ ਚਾਹੀਦੀ ਹੋਈ ਤਾਂ ਤੁਹਾਡੇ ਨਾਲ ਗੱਲ ਕਰਾ ਦੂਗਾ।
ਹਾਂ ਬਾਈ ਦਾ ਨੰਬਰ। ਹਾਂਜੀ,
ਦੋਸਤੋ, ਬਾਪੂ ਜੀ ਦਾ ਸ਼ੁਕਰੀਆ ਬਹੁਤ ਬਹੁਤ, ਬਹੁਤ ਜਾਣਕਾਰੀ ਦਿੱਤੀ ਬਾਪੂ ਨੇ ਬੱਕਰੀ ਪਾਲਣ ਬਾਰੇ।
ਜੇ ਤੁਹਾਨੂੰ ਚੰਗਾ ਲੱਗਿਆ ਵੀ ਤਾੜੀ ਲਾ ਦਿਓ ਇੱਕ।
ਹਾਂ ਜੀ, ਤਾੜੀਆਂ ਮਾਰ ਦਿਓ ਬਾਈ ਸਾਰੇ। ਬਾਪੂ ਨੇ ਬਹੁਤ ਵਧੀਆ ਗੱਲਾਂ ਦੱਸੀਆਂ ਨੇ ਜੀ, ਬਿਲਕੁਲ ਸਿਰਾ ਕਰਾਤਾ। ਕਹਿੰਦੇ ਬਿਨਾਂ ਜਾਣਕਾਰੀ ਤੋਂ ਆਪਾਂ ਬੱਕਰੀਆਂ ਨਹੀਂ ਕਹਿ ਸਕਦੇ ਦੋਸਤੋ। ਕੋਈ ਵੀ ਆਪਾਂ ਵਪਾਰ ਦਾ ਕੰਮ ਕਰਦੇ ਹਾਂ ਜਾਂ ਕੋਈ ਵੀ ਪਸ਼ੂ ਪਾਲਣ ਦਾ ਕੰਮ ਕਰਦੇ ਆ, ਬਿਨਾਂ ਜਾਣਕਾਰੀ ਤੋਂ ਫੇਲ ਹੋਣ ਦਾ ਕਾਰਨ ਇਹੀ ਹੁੰਦਾ ਵੀ ਜਦੋਂ ਆਪਾਂ ਕਿਸੇ ਵੀ ਚੀਜ਼ ਬਾਰੇ ਪ੍ਰੋਪਰ ਜਾਣਕਾਰੀ ਨਹੀਂ ਰੱਖਦੇ।
ਸਿੱਖ ਕੇ ਆਉਣਾ ਜ਼ਰੂਰੀ ਹੈ, ਹਰ ਫੀਲਡ 'ਚ ਆਉਣਾ ਕਿਸੇ ਵਿੱਚ ਸਿੱਖ ਕੇ ਆਓ।
ਬਾਕੀ ਬਾਈ ਗਗਨ ਨਾਲ ਕਰਾਉਣੀ ਆ ਤੁਹਾਡੀ ਗੱਲ।
ਟ੍ਰੇਨਿੰਗ ਤਾਂ ਜ਼ਰੂਰੀ ਆ। ਬਸ ਠੀਕ ਹੈ ਜੀ, ਬਾਪੂ ਜੀ ਨੇ ਕਹਿਤਾ ਜਿਹੜਾ ਕੁਝ ਕਹਿਣਾ ਸੀਗਾ, ਸਿਆਣੇ ਨੇ ਆਪਣੇ ਨਾਲੋਂ ਵੱਡੇ ਨੇਗੇ, ਤਜਰਬਾ ਜ਼ਿਆਦਾ ਹੈਗਾ, ਆਪਾਂ ਤਾਂ ਕੀ ਕਹਿ ਸਕਦਾ, ਜਵਾਕ ਹੈ ਇਹਨਾਂ ਦੇ।
ਠੀਕ ਹੈ ਜੀ। ਹਾਂ ਬਾਕੀ ਹਾਂਜੀ ਠੀਕ ਹੈ
ਕਰ ਕਰ ਕਰਨ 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 ਕਰਨ
ਬਾਈ, ਬਾਕੀ ਸਿੱਖ ਕੇ ਆਉਣ ਸਾਰੇ, ਮਤਲਬ ਕਹਿਣ ਦਾ ਭਾਵ ਇਹੀ ਹੈ।
ਹਾਂ, ਸਿੱਖ ਕੇ ਆਓ, ਕਿਸੇ ਵੀ ਫੀਲਡ 'ਚ ਆਉਣਾ ਤਜਰਬਾ ਜ਼ਰੂਰੀ ਹੋਣਾ ਚਾਹੀਦਾ, ਸ਼ਰਮ
ਠੀਕ ਹੈ ਜੀ।
ਕੋਈ ਵੀ ਕੰਮ ਕਰਨਾ ਆਪਾਂ ਨੇ।
ਨਾ ਮੰਨੋ ਕੋਈ ਵੀ ਕੰਮ ਦੀ।
ਹਾਂਜੀ ਹਾਂਜੀ
ਮੇਰੇ
ਇੱਕ ਹੋਰ ਧਿਆਨ ਦਿਓ ਜੀ, ਜਿਸ ਵਕਤ ਆਪਣੇ ਘਰੇ ਕੁੜੀਆਂ ਹੁੰਦੀਆਂ ਨੇ, ਆਪਾਂ ਸਾਰੇ ਕੁੜੀਆਂ ਵਾਲੇ ਖੜੇ ਹਾਂ, ਭੈਣਾਂ ਵਾਲੇ, ਕੁੜੀਆਂ ਵਾਲੇ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ
ਆਪਾਂ ਆਪਣਾ ਆਮ ਪ੍ਰਚਾਰ ਹੈ ਸਾਡੀਆਂ ਮਾਵਾਂ ਦਾ, ਸਾਡੀਆਂ ਵੱਡੀਆਂ ਭਰਜਾਈਆਂ ਦਾ ਤੇ ਸਾਡਾ ਵੀ, ਵੀ ਪੁੱਤ ਉਰੇ ਦਾ ਤੇਰਾ ਸਰ ਜੂਗਾ, ਅੱਗੇ ਤੇਰਾ ਸਰਨਾ ਨਹੀਂ ਹੈਗਾ।
ਹਾਂਜੀ
ਉਹ ਸਰਨ ਦਾ ਕਾਰਨ ਅਸੀਂ ਕਿਉਂ ਕਹਿੰਦੇ ਆ, ਇੱਥੇ ਪੁੱਤ ਦੇ ਵਿੰਗੀਆਂ ਟੇਢੀਆਂ ਪਕਾਤੀਆਂ, ਇੱਕ ਟਾਈਮ ਕੱਚਾ ਪਹਿਲਾ ਕੰਮ ਰਹਿ ਗਿਆ, ਉਰੇ ਦਾ ਅਸੀਂ ਇਹ ਖਾਣੀਆਂ ਨੇ, ਅੱਗੇ ਅੱਗੇ ਨਹੀਂ ਪੁੱਤ ਤੇਰਾ ਸਰਨਾ ਹੈ, ਅੱਗੇ ਤਾਂ ਸਹੁਰੇ ਘਰ ਜਾਣਾ।
ਹਾਂਜੀ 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 ਹਾਂਜੀ
ਉਹਨੂੰ ਸਿਖਲਾਈ ਦਿੱਤੀ ਗਈ ਨਾ, ਹਰ ਗੱਲ ਦੀ ਸਿਖਲਾਈ ਹੁੰਦੀ ਹੈ ਸੱਜਣੋ। ਜਿਹੜੇ ਬੰਦੇ ਕੋਲ ਸਿਖਲਾਈ ਨਹੀਂ ਹੈਗੀ, ਤੁਸੀਂ ਮੈਂ ਲਿਖ ਕੇ ਦੇਣਾ ਪਿਸ਼ਾਬ ਨਾਲ ਦਾੜੀ ਮੁੰਦੋ ਜੇ ਬੰਦਾ ਪਾਸ ਹੋ ਜਾਵੇ।
ਸਹੀ ਹੈ ਜੀ।
ਹਾਂਜੀ ਦੋਸਤੋ, ਸ਼ੁਕਰੀਆ ਬਾਪੂ ਜੀ ਦਾ ਬਹੁਤ ਬਹੁਤ ਧੰਨਵਾਦ ਇੰਟਰਵਿਊ ਕਰਨ ਵਾਸਤੇ।
ਇਹ ਪਾਸ ਤਾਂ ਹੀ ਨਹੀਂ ਹੁੰਦੇ ਕੰਮਾਂ ਦੇ ਵਿੱਚ, ਅਸੀਂ ਮਤਲਬ ਆਪਦੇ ਆਪ ਹੀ ਕੰਮ ਕਰ ਲੈਂਦੇ ਹਾਂ।
ਹਾਂਜੀ ਦੋਸਤੋ, ਬਿਨਾਂ ਜਾਣਕਾਰੀ ਤੋਂ ਕੋਈ ਵੀ ਕੰਮ ਨਹੀਂ ਕਰਨਾ ਚਾਹੀਦਾ।
ਮੈਨੂੰ ਪਹਿਲਾਂ ਵੀ ਬੁਲਾਇਆ ਸੀ ਮੰਡੀ ਤੇ ਇੱਕ ਦਿਨ, ਉੱਥੇ ਵੀ ਗੱਲ ਹੋਈ ਹੈ।
ਬੱਕਰੀਆਂ ਦਾ, ਮੱਝਾਂ ਗਾਵਾਂ ਦਾ ਜਿਹੜਾ ਵੀ ਕੰਮ ਆਪਾਂ ਨੇ ਕਰਨਾ ਦੋਸਤੋ, ਟ੍ਰੇਨਿੰਗ ਤੋਂ ਬਿਨਾਂ ਪਾਸ ਹੋਣਾ ਮੁਸ਼ਕਲ ਹੈ। ਬਾਕੀ ਇੱਕ ਵਾਰੀ ਜਿਹੜਾ ਬਾਪੂ ਜੀ ਨੇ ਕਰਿਆ ਹੋਇਆ ਬੱਕਰਾ ਤਿਆਰ, ਆਪਾਂ ਇਹਦੇ ਕਰਾ ਦਿੰਦੇ ਆ ਦਰਸ਼ਨ ਤੁਹਾਨੂੰ। ਬਾਈ ਘੁਮਾਈ ਇਹਨੂੰ ਇੱਧਰ ਨੂੰ ਮਾੜਾ ਜਿਹਾ।
ਮੂੰਹ ਉਰਲੇ ਪਾਸੇ ਕਰ
ਟੈਸਟੀਕਲ ਦੇਖ ਪਿੱਛੋਂ ਟੀਟੂ।
ਆਹ ਦੇਖ ਸਕਦੇ ਹੋ ਦੋਸਤੋ, ਬਿਲਕੁਲ ਚਿੱਟੀਆਂ ਅੱਖਾਂ 'ਚ ਹੈ, ਜੈਡ ਬਲੈਕ ਆ ਬਿਲਕੁਲ। ਬਾਪੂ ਜੀ, ਕੱਦ ਕਿੰਨਾ ਕੁ ਹੋਊਗਾ ਇਹਦਾ?
ਥੋੜਾ ਸਾਹਮਣੇ ਹੈ ਜੀ, ਮਿਲੇ ਨਹੀਂ ਹੈਗਾ।
40 42 ਕੁ ਹੋਊਗਾ ਜੀ, 42 43 42 ਇੱਥੇ ਜੀ
ਠੀਕ ਹੈ ਜੀ। ਬੱਕਰੀਆਂ ਤੇ ਵੀ ਛੱਡ ਦਿਓ ਬਾਈ ਨੂੰ।
ਬੱਕਰੀਆਂ ਵਾਸਤੇ ਹੀ ਹੈ ਜੀ।
ਕਿੰਨੀ ਕੁ ਫੀਸ ਹੈ ਇਹਦੀ ਬੱਕਰੀਆਂ ਦੇ ਛੱਡਣ ਦੀ?
ਫੀਸ ਕੋਈ ਤਾਂ ਲੈਤੀ ਨਹੀਂ ਵੀਰੇ।
ਅੱਛਾ, ਵੈਸੇ ਹੀ ਛੱਡ ਦਿੰਦੇ ਹੋ।
ਇਹਦਾ ਜੀ ਅਸਲ ਵਿੱਚ ਸਾਡਾ ਮਾਲ ਚ ਰੱਖਿਆ, ਵੱਡੀ ਗੱਲ ਤੇ ਇਹੀ ਹੈ।
ਅੱਛਾ ਜੀ, ਆਪਣੀਆਂ ਬੱਕਰੀਆਂ ਵਾਸਤੇ ਹੀ ਰੱਖਿਆ ਹੋਇਆ।
ਜੇ ਹਾਂ ਆਪਣੀਆਂ ਵਾਸਤੇ ਰੱਖਿਆ ਹੋਇਆ, ਧਮਾਤੜ ਕੋਈ ਇੱਕ ਅੱਧੀ ਬੱਕਰੀ ਲੈ ਕੇ ਆ ਗਿਆ ਤਾਂ ਉਹਨੂੰ ਫ੍ਰੀ ਛੱਡ ਦਿੰਦੇ।
ਠੀਕ ਹੈ ਜੀ, ਠੀਕ ਹੈ ਜੀ। ਮਤਲਬ ਹਾਂਜੀ ਹਾਂਜੀ
ਇਹਦਾ ਅਸੂਲ ਸੁਣੋ ਜੀ ਪਾਲੀ ਦਾ। ਪਾਲੀ ਦਾ ਕੀ ਅਸੂਲ ਹੁੰਦਾ? ਜਿਹੜੇ ਅਸਲ ਪਾਲੀ ਨੇ, ਮੈਂ ਅੱਜ ਕੱਲ੍ਹ ਦੇ ਪਾਲੀ ਦੀ ਗੱਲ ਨਹੀਂ ਕਰਦਾ ਹਾਂ, ਜਿਹੜੇ ਮੇਰੇ ਨਾਲ ਦੇ ਪਾਲੀ ਨੇ।
ਠੀਕ ਹੈ ਜੀ।
ਇੱਕ ਸਾਨ ਬੱਚੇ ਦਾ, ਇੱਕ ਦੁੱਧ ਬੱਕਰੀ ਦਾ।
ਹਾਂਜੀ ਠੀਕ ਹੈ ਜੀ।
ਸਾਡੀਆਂ ਧੀਆਂ ਭੈਣਾਂ ਹੁਣ ਤੱਕ ਉਸ ਹੋਰ ਸ਼ਰਟਾਂ ਵਿੱਚ ਪੈ ਗਈਆਂ ਇਹਨਾਂ ਗੱਲਾਂ ਦੇ।
ਹਾਂਜੀ ਹਾਂਜੀ
ਮਤਲਬ ਧੀ ਭੈਣ ਕੋਲੇ ਬੱਚਾ ਹੈ, ਚਾਹੇ ਸਾਤੋਂ ਮਹੀਨਾ ਦੁੱਧ ਲਿਜਾਈ ਜਾਵੇ ਉਹ, ਉਹਦਾ ਅਸੀਂ ਜਿਹੜਾ ਅਸਲ ਪਾਲੀ ਕੋਈ ਪੈਸਾ ਨਹੀਂ ਲਊ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਕਿਸੇ ਨੇ ਦਵਾਈ ਲੈਣੀ ਆ, ਉਹਦਾ ਕੋਈ ਪੈਸਾ ਨਹੀਂ ਲਊਗਾ।
ਠੀਕ ਹੈ ਜੀ।
ਸਾਹ ਬੱਕਰੇ ਦਾ ਪੈਸਾ ਨਹੀਂ ਲੈਂਦਾ ਜਿਹੜਾ ਅਸਲ ਪਾਲੀ ਹੈ, ਚਾਹੇ ਉਹ 50 ਬੱਕਰੇ ਜਾ ਕੇ ਪਤਾ।
ਠੀਕ ਹੈ ਜੀ। ਠੀਕ ਹੈ ਜੀ, ਠੀਕ।
ਹਾਂ,
ਧੰਨਵਾਦ ਬਾਪੂ ਜੀ ਤੁਹਾਡਾ ਬਹੁਤ ਬਹੁਤ।
ਐ ਬੋਲੀਦਾ ਹੁੰਦਾ ਉਹੀ ਉਸ ਸਬਜ਼ੀ ਵਾਲਿਆਂ ਤੋਂ ਬੜਾ ਬੁੱਕਦਾ।
ਇੱਕ ਵਾਰ ਸਾਰਾ ਬੋਕ ਦਿਖਾ ਦੇਣਾ ਦੋਸਤੋ। ਤੇ ਬਾਕੀ ਮੇਨ ਇਹਦੇ ਚ ਕਹਿੰਦੇ ਵੀ ਟੈਸਟੀਕਲ ਪਾਏ ਜਾਂਦੇ ਨੇ, ਟੈਸਟੀਕਲ ਦੇ ਹਿਸਾਬ ਨਾਲ ਹੀ ਅੱਗੇ ਇਹਦੀਆਂ ਪੱਠਾਂ ਨੇ ਕਹਿੰਦੇ ਵੀ ਜਿਹੜੇ ਲੇਵੇ ਬਣਾਉਂਦੀਆਂ ਨੇ ਉਹਦੇ ਹਿਸਾਬ ਨਾਲ ਤਿਆਰ ਹੋਣੇ ਹੁੰਦੇ ਨੇ। ਇੱਕ ਵਾਰ ਦਿਖਾ ਦੇਣਾ ਮੈਂ ਨੇੜੇ ਤੋਂ।